ਪਿੰਡ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਜੀ?
ਗੱਲ ਇਹ ਆ ਕਿ ਤੁਸੀਂ ਵੇਖਿਆ ਹੀ ਹੈ, ਵਿਆਹ ਵਰਗਾ ਮਾਹੌਲ ਸੀਗਾ ਔਰ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਔਰ ਗੱਲ ਇਹ ਹੈ ਕਿ ਜਿਹੜੇ ਪਿੰਡ ਜਾਂਦਾ, ਉਹ ਕਹਿੰਦੇ ਕਿ ਸਾਡੇ ਪਿੰਡੋਂ ਫਿਕਰ ਕਰਨ ਦੀ ਲੋੜ ਨਹੀਂ ਕਿ ਇਲੈਕਸ਼ਨ ਜੀਰਾ ਸਾਹਿਬ ਤੇਰਾ ਨਹੀਂ, ਸਾਡਾ ਇਲੈਕਸ਼ਨ। ਔਰ ਮੇਰੇ 9 ਦੇ 9 ਜਿਹੜੇ ਮੇਰੀਆਂ ਬਾਹਾਂ ਨੇ, ਜਿਹੜੇ ਲੀਡਰ ਨੇ, ਉਹ ਸਾਰੇ ਵਧੀਆ ਕੰਮ ਕਰ ਰਹੇ ਆ ਔਰ ਦਿਨ ਰਾਤ ਇੱਕ ਮਿਹਨਤ ਕਰ ਰਹੇ ਆ। ਔਰ ਗੱਲ ਇਹ ਹੈ ਕਿ ਮੈਂ ਤਾਂ ਜਿਹੜੇ ਪ੍ਰੋਗਰਾਮ ਤੇ ਜਾਂਦਾ, ਤਿਆਰੀ ਉਹ ਕਰਦੇ ਨੇ, ਮੈਂ ਤਾਂ ਬਈ ਆਪਦਾ ਮਿੰਨਤ ਤਰਲਾ ਕਰਕੇ, ਆਪਦੀ ਬੇਨਤੀ ਕਰਕੇ ਆ ਜਾਣਾ। ਔਰ ਬਹੁਤ ਵਧੀਆ ਹੰਗਾਰਾ ਲੋਕਾਂ ਦੇ ਵਿੱਚ, ਇੱਕ ਭਾਰੀ ਉਤਸ਼ਾਹ। ਲੋਕ ਮੰਨਦੇ ਆ ਕਿ ਸਾਡੇ ਤੋਂ ਪਿੱਛੇ ਗਲਤੀ ਹੋਈ, ਮੋਦੀ ਨੂੰ ਵੀ ਬਣਾ ਕੇ ਤੇ ਭਗਵੰਤ ਮਾਨ ਨੂੰ ਵੀ ਬਣਾ ਕੇ। ਉਹ ਕਹਿੰਦੇ ਹੁਣ ਗਲਤੀ ਨਹੀਂ ਇਹੋ ਜਿਹੀ ਕਰਨੀ ਕਿ ਕੋਈ ਫੇਰ ਆ ਜੇ ਨਵਾਂ ਆਜ਼ਾਦ ਤੇ ਅਸੀਂ ਉਹਨੂੰ ਪਾ ਦਈਏ। ਲੋਕ ਬਿਲਕੁਲ ਨਹੀਂ, ਲੋਕ ਕਾਂਗਰਸ ਦੇ ਨਾਲ ਖੜੇ ਆ।
ਸਰ, ਜਿਹੜਾ ਬਾਰ-ਬਾਰ ਤੁਹਾਡੇ ਕੋਲੋਂ ਡੋਪ ਟੈਸਟ ਨੂੰ ਲੈ ਕੇ, ਉਮੀਦਵਾਰਾਂ ਦੇ ਡੋਪ ਟੈਸਟ ਨੂੰ ਲੈ ਕੇ ਅਪੀਲ ਕੀਤੀ ਜਾ ਰਹੀ ਹੈ, ਮੰਗ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੀਰੇ, ਉਹਦੇ ਬਾਰੇ ਇਹ ਹੈ ਕਿ ਤੁਸੀਂ ਹਰ ਪਿੰਡ ਜਾਂਦੇ ਹੋ, ਹਰ ਸ਼ਹਿਰ ਜਾਂਦੇ ਹੋ। ਅੱਜ ਨਸ਼ਾ ਜਿਹੜਾ ਉਹ ਮੇਨ ਮੁੱਦਾ ਹੈ। ਜੇ ਘਰ ਦਾ ਮੇਨ ਮੈਂਬਰ ਜਿਹੜਾ ਉਹ ਨਸ਼ੇੜੀ ਹੋਊਗਾ ਤੇ ਉਹ ਘਰ ਤਰੱਕੀ ਕਿਵੇਂ ਕਰੂ? ਆਪਾਂ ਵੇਖਿਆ ਹੀ ਹੈ ਕਿ ਜਿਹੜਾ ਪਰਿਵਾਰ ਦੇ ਵਿੱਚ ਕੋਈ ਜੀ ਨਸ਼ਾ ਕਰਦਾ ਹੋਵੇ, ਹਾਰ ਕੇ ਹੌਲੀ ਹੌਲੀ ਜ਼ਮੀਨਾਂ ਵੀ ਵਿਕ ਜਾਂਦੀਆਂ ਤੇ ਭਾਂਡੇ ਵੀ ਵਿਕ ਜਾਂਦੇ। ਇਸ ਕਰਕੇ ਬਾਈ ਜੇ ਨਸ਼ੇੜੀ ਬੰਦੇ ਭੇਜਤੇ ਤੇ ਸਾਡਾ ਪੰਜਾਬ ਵੇਚ ਦੇਣਗੇ ਜਾਂ ਦੇਸ਼ ਵੇਚ ਦੇਣਗੇ। ਉਹ ਦੇਸ਼ ਨੂੰ ਬਚਾਉਣ ਲਈ ਮੈਂ ਕਿਹਾ ਡੋਪ ਟੈਸਟ ਹੋਣਾ ਚਾਹੀਦਾ ਔਰ ਇਸ ਤੋਂ ਬਾਅਦ ਜਿਹੜਾ ਮੈਂ ਕੋਰਟ 'ਚ ਵੀ ਜਾਊਂਗਾ।
ਠੀਕ, ਧੰਨਵਾਦ।
ਧੰਨਵਾਦ।
ਕੁਲਬੀਰ ਸਿੰਘ ਜੀਰਾ ਦੇ ਹੱਕ ਦੇ ਵਿੱਚ ਪਿੰਡ ਕਾਦੂ ਦੇ ਗਿੱਲ ਦੇ ਵਿੱਚ ਪਹੁੰਚੇ ਆ, ਰੈਲੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜ਼ੀਰਾ ਸਾਹਿਬ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਕਾਂਗਰਸ ਪਾਰਟੀ ਨੇ ਉਮੀਦਵਾਰ ਥਾਪਿਆ ਹੈ। ਉਹਨਾਂ ਦੇ ਹੱਕ ਦੇ ਵਿੱਚ ਇੱਥੇ ਰੈਲੀ ਹੋਈ ਹੈ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਗਿਆ ਔਰ ਮੇਰਾ ਖਿਆਲ ਹੈ ਕਿ ਲੋਕ ਹੁਣ ਇੱਕ ਵਾਰੀ ਫਿਰ ਬਦਲਾਅ ਦੇ ਚਾਅ 'ਚ ਆ ਔਰ ਉਹ ਕਰ ਦੇਣਗੇ ਕੰਮ ਇਹਨਾਂ ਦਾ, ਠੋਕ ਕੇ ਕਰ ਦੇਣ।
ਸਰ, ਉਹਨਾਂ ਵੱਲੋਂ ਬਾਰ-ਬਾਰ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਡੋਪ ਟੈਸਟ ਦੀ ਮੰਗ ਕੀਤੀ ਜਾ ਰਹੀ ਹੈ ਕੁਲਬੀਰ ਸਿੰਘ ਜੀਰਾ ਵੱਲੋਂ, ਕੀ ਇਲੈਕਸ਼ਨ ਕਮਿਸ਼ਨ ਉਹਨਾਂ ਦੀ ਗੱਲ ਕਿਉਂ ਨਹੀਂ ਮੰਨ ਰਹੇ?
ਇਹ ਤਾਂ ਜਾਂ ਇਲੈਕਸ਼ਨ ਕਮਿਸ਼ਨ ਹੀ ਦੱਸ ਸਕਦਾ ਕਿਉਂ ਨਹੀਂ ਮੰਗਦਾ।
ਕੀ ਵਿਸ਼ਵਾਸ ਦਿਵਾਇਆ ਗਿਆ ਪਿੰਡ ਵਾਲਿਆਂ ਵੱਲੋਂ? ਤੁਸੀਂ ਰੈਲੀ ਕੀਤੀ ਹੈ ਇੱਥੇ ਹੁਣ।
ਵਿਸ਼ਵਾਸ ਤਾਂ ਇਹ ਹੈ ਨਾ ਜੀ, ਉਹ ਕਹਿੰਦੇ ਸੀ ਵੱਧ ਤੋਂ ਵੱਧ ਵੋਟਾਂ। ਅੱਜ ਜਿੰਨਾ ਇਕੱਠ ਹੋਇਆ ਇਹੀ ਦੱਸਣ ਡਿਆ ਕਿ ਲੋਕਾਂ ਦੇ ਵਿੱਚ ਰੋਸ ਹੈ ਔਰ ਲੋਕ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ।
ਕੀ ਮੁੱਖ ਮੁੱਦੇ ਦੇ ਉੱਤੇ ਜਿਹੜਾ ਵਾ ਕਾਂਗਰਸ ਪਾਰਟੀ ਜਿਹੜੀ ਹੈ ਵਿਸ਼ਵਾਸ ਦਿਵਾ ਕੇ ਲੋਕਾਂ ਨੂੰ ਚੋਣ ਲੜ ਰਹੀ ਹੈ?
ਮੁੱਖ ਮੁੱਦੇ ਬੜੇ ਨੇ ਜੀ। ਐਮਐਸਪੀ ਦਾ ਮੁੱਦਾ ਹੈ, ਅਗਨੀਵੀਰ ਦਾ ਮੁੱਦਾ ਹੈ, ਜਿੱਥੇ ਕਾਂਗਰਸ ਐਮਐਸਪੀ ਦੇਣ ਦੀ ਗੱਲ ਕਰਦੀ ਹੈ ਔਰ ਅਗਨੀਵੀਰ ਰੱਦ ਕਰਨ ਦੀ ਗੱਲ ਕਰਦੀ ਹੈ, ਜਿੱਥੇ ਬੇਰੁਜ਼ਗਾਰ ਜਿਹੜੇ ਬੱਚੇ ਨੇ ਉਹਨਾਂ ਨੂੰ ਲੱਖ ਰੁਪਇਆ ਸਾਲ ਦਾ ਜਿਹੜਾ ਹੈਗਾ ਮਦਦ ਦੇਣ ਦੀ ਗੱਲ ਕਰਦੀ ਹੈ, ਬੀਬੀਆਂ ਨੂੰ ਲੱਖ ਰੁਪਇਆ ਦੇਣ ਦੇ ਮਦਦ ਦੀ ਗੱਲ ਕਰਦੀ ਹੈ, ਜਿਹੜਾ ਤੁਹਾਡਾ ਮਨਰੇਗਾ ਦੇ ਵਿੱਚ 200 ਦਿਨ ਨੌਕਰੀ, 400 ਰੁਪਏ ਦਿਹਾੜੀ ਦੇਣ ਦੀ ਗੱਲ ਕਰਦੀ ਹੈ। ਬਹੁਤ ਮੁੱਦੇ ਇਹੋ ਜਿਹੇ ਹੈਗੇ ਆ ਔਰ ਜਿਹੜੇ ਮੌਜੂਦਾ ਸਰਕਾਰ ਤੋਂ ਰਹਿ ਗਈਆਂ ਗੱਲਾਂ, ਉਹਨੂੰ ਪੂਰੀਆਂ ਕਰਨ ਦੀ ਗੱਲ ਕਰਦੀ ਕਾਂਗਰਸ।
ਕੀ ਅਪੀਲ ਕਰਨਾ ਚਾਹੁੰਦੇ ਜੀ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ ਤੁਸੀਂ?
ਮੈਂ ਤਾਂ ਇਹੀ ਕਹਿੰਦਾ ਕਿ ਚਲੋ ਜਿੱਦਾਂ ਵੀ ਵੋਟਾਂ ਪੈ ਗਈਆਂ ਪਹਿਲੀ ਵਾਰੀ 2022 ਦੇ ਵਿੱਚ, ਭਾਵੇਂ ਉਹ ਲੋਕਾਂ ਨੇ ਇਹਨਾਂ 'ਤੇ ਵਿਸ਼ਵਾਸ ਕਰ ਲਿਆ ਜਾਂ ਜੋ ਵੀ ਆ, ਪਰ ਹੁਣ ਆਪਣੀ ਥੋੜ੍ਹੀ ਜਿਹੀ ਸੂਝ ਵਰਤੀਏ, ਆਪਾਂ ਅੱਤਵਾਦ ਵਾਲਾ ਜਿਹੜਾ ਦੌਰ ਆ ਉਹਨੂੰ ਨਾ ਪ੍ਰਮੋਟ ਕਰੀਏ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲੀ ਲਿਆਈਏ। ਜਿਵੇਂ ਮੋਦੀ ਸਾਹਿਬ ਦਾ ਰਿਜ਼ਰਵੇਸ਼ਨ ਖਤਮ ਕਰਨ ਦਾ ਇਰਾਦਾ ਹੈ, ਪੰਜਾਬ ਦੇ ਤਿੰਨ ਹਿੱਸੇ ਕਰਨ ਦਾ ਇਰਾਦਾ ਹੈ, ਇਹਨਾਂ ਗੱਲਾਂ ਤੋਂ ਬਚੀਏ। ਅੱਗੇ ਪਾਣੀ ਹੈ ਨਹੀਂ, ਨਸ਼ਿਆਂ 'ਚ ਆਪਣੇ ਬੱਚੇ ਮਰ ਰਹੇ ਆ, ਤੇ ਆਉਣ ਵਾਲਾ ਸਮਾਂ ਜਿਹੜਾ ਬਚਾਉਣਾ ਹੋਵੇ ਤੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕੀਤਾ।
ਵਿੱਕੀ ਸਾਹਿਬ, ਤੁਹਾਡਾ ਨਾਂ ਲੈ ਕੇ ਵਿਧਾਨ ਸਭਾ ਹਲਕਾ ਦੇ ਐਮਐਲਏ ਖਡੂਰ ਸਾਹਿਬ ਦੇ ਮਨਜਿੰਦਰ ਸਿੰਘ ਲਾਲਪੁਰਾ ਬਾਰ-ਬਾਰ ਸਟੇਜਾਂ ਤੋਂ ਇੱਕ ਆਡੀਓ ਚਲਾਉਂਦੇ ਆ ਵੀ ਲਾਲਪੁਰੇ ਦੇ ਤੇ ਭੋਗ ਤੇ ਵੀ ਨਹੀਂ ਜਾਣਾ ਕਿਸੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੌਤਾਂ ਕਈ ਤਰੀਕੇ ਦੀਆਂ ਹੁੰਦੀਆਂ ਜੀ। ਇੱਕ ਬੰਦੇ ਦੀ ਮੌਤ ਹੁੰਦੀ ਹੈ ਜਦੋਂ ਉਹਦੇ ਸਾਹ ਰੁਕ ਜਾਂਦੇ, ਇੱਕ ਬੰਦੇ ਦੀ ਸਿਆਸੀ ਮੌਤ ਵੀ ਹੋ ਜਾਂਦੀ ਹੈ ਜਦੋਂ ਕੋਈ ਉਹਦੇ ਕੋਲ ਆਉਂਦਾ ਹੀ ਨਹੀਂ। ਇਹ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਉਹਦੀ ਕਿਹੜੀ ਮੌਤ ਹੋਣ ਵਾਲੀ ਹੈ।
ਸਿੰਘ ਜੀਰਾ ਜੀ ਤੁਹਾਡੇ ਪਿੰਡ ਵਿੱਚ ਪਹੁੰਚੇ ਨੇ, ਪਿੰਡ ਵੱਲੋਂ ਕੀ ਵਿਸ਼ਵਾਸ ਦਿਵਾਇਆ ਗਿਆ ਉਹਨਾਂ ਨੂੰ?
ਉਹਨਾਂ ਨੂੰ ਨਸ਼ਿਆਂ ਦੇ ਮੁੱਦੇ ਤੇ ਜੀ, ਪਹਿਲਾਂ ਤਾਂ ਤੁਹਾਡਾ ਆਇਆਂ ਦਾ ਜੀ, ਪੱਤਰਕਾਰਾਂ ਦਾ ਜੀ ਆਇਆਂ ਨੂੰ, ਬਹੁਤ ਨਿੱਘਾ ਸਵਾਗਤ ਜੀ ਤੁਹਾਡਾ। ਤੇ ਜੀਰਾ ਸਾਹਿਬ ਨੇ ਜੀ ਸਾਨੂੰ ਆਸ਼ਵਾਸਨ ਦਵਾਇਆ ਨਸ਼ਿਆਂ ਬਾਰੇ ਜੀ, ਕੁਝ ਕਣਕ ਦੇ ਮੁੱਦੇ ਸੀਗੇ, ਕੁਝ ਝੂਠਿਆਂ ਪਰਚਿਆਂ ਬਾਰੇ ਜੀ, ਕਈ ਮੁੱਦਿਆਂ ਤੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਪਿੰਡ ਵਾਲਿਆਂ ਵੱਲੋਂ ਕੁਲਬੀਰ ਸਿੰਘ ਜੀਰਾ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਆਪਣੇ ਵੱਲੋਂ?
ਉਹਨਾਂ ਨੂੰ ਜੀ ਭਾਰੀ ਬਹੁਮਤ ਦੇ ਨਾਲ ਪਿੰਡੋਂ ਜਿਤਾਵਾਂਗੇ ਜੀ। ਅਤੇ ਆ ਪਿੰਡ ਦੇ ਸੂਝਵਾਨ ਲਾਗੇ ਆ ਜੀ ਸਾਡੇ ਸਰਪੰਚ ਸਾਹਿਬ ਨੇ, ਲਾਗੇ ਲਾਗੇ ਪਿੰਡਾਂ ਦੇ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਵਧੀਆ ਜੀ ਜਿੱਤ ਪ੍ਰਾਪਤ ਕਰਾਂਗੇ ਜੀ। ਵਾਹਿਗੁਰੂ ਦੀ ਕਿਰਪਾ ਹੋਈ ਤੇ ਜ਼ਰੂਰ ਚੜ੍ਹਦੀ ਕਲਾ 'ਚ ਹੈ ਜੀ। ਬਹੁਤ ਧੰਨਵਾਦ ਜੀ ਸਮੂਹ ਸੰਗਤ ਦਾ, ਬਹੁਤ ਵੱਡਾ ਹੁੰਗਾਰਾ ਜੀ। ਅਸੀਂ ਬਹੁਤ ਧੰਨ ਧੰਨ ਹੋ ਗਏ ਹਾਂ ਜੀ। ਸਾਰੇ ਲਾਗੇ ਲਾਗੇ ਪਿੰਡਾਂ ਨੇ ਬਹੁਤ ਵਧੀਆ ਸਾਡਾ ਸਹਿਯੋਗ ਦਿੱਤਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੁਲਬੀਰ ਸਿੰਘ ਜੀਰਾ ਜੀ ਤੁਹਾਡੇ ਪਿੰਡ 'ਚ ਆਏ ਨੇ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਅਸੀਂ ਜੀ ਇਹ ਤੇ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਭਾਜੀ ਉਹਨਾਂ ਨੂੰ ਬਹੁਤ ਪੂਰੀ ਬਹੁਮਤ ਦੇ ਨਾਲ ਆਪਣੇ ਪਿੰਡਾਂ ਦੇ ਵਿੱਚੋਂ ਜਿਤਾ ਕੇ ਭੇਜਾਂਗੇ। ਤੇ ਇਹੋ ਹੀ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਪਣੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਅੱਜ ਰੈਲੀ ਪੂਰੀ ਭਰੀ ਆ, ਇਸ ਤਰ੍ਹਾਂ ਹੀ ਪਿੰਡਾਂ ਦੇ ਵਿੱਚੋਂ ਵੋਟਾਂ ਦੇ ਨਾਲ ਜਿਤਾ ਕੇ ਤੇ ਬਹੁਮਤ ਰੱਖਾਂ।
ਲੋਕਾਂ ਨੇ ਬਹੁਤ ਭਾਰੀ ਸਮਰਥਨ ਹੈ ਜੀ,
ਬਹੁਤ
ਗੱਦਗਿੱਲ ਪਿੰਡ ਨੂੰ ਲੈ ਕੇ ਦੂਸਰੇ ਪਿੰਡਾਂ ਦੇ ਵੀ ਜਿਹੜੇ ਲੋਕ ਇੱਥੇ ਪਹੁੰਚੇ ਨੇ, ਕਿਸ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ ਉਹਨਾਂ ਦੇ ਵਿੱਚ?
ਭਾਜੀ ਬਹੁਤ ਭਾਰੀ ਉਤਸ਼ਾਹ ਹੀ ਤਾਂ ਹੀ ਆਓ ਵੇਖੋ ਬੱਸਾਂ ਭਰ ਭਰ ਕੇ ਆਈਆਂ, ਗੱਡੀਆਂ ਪੂਰੇ ਉਤਸ਼ਾਹ ਦੇ ਨਾਲ ਆਪ ਮੁਹਾਰੇ ਤੁਹਾਨੂੰ ਵੇਖਣ ਲਈ ਆਪ ਹੋਰ ਵੀ ਤੁਸੀਂ ਸਾਰਿਆਂ ਨੂੰ ਪੁੱਛ ਸਕਦੇ ਜੀ, ਕੋਈ ਗੱਲ ਨਹੀਂ।
ਬਹੁਤ ਭਾਰੀ ਸਮਰਥਨ ਹੈ।
ਜਿਹੜੇ
ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਇੱਕ ਆਵਾਜ਼ ਤੇ ਹੀ ਇੱਥੇ ਆ, ਸਾਡੀ ਇੱਕ ਸੱਦੇ ਤੇ ਆਏ ਆ। ਉਹਨਾਂ ਨੇ ਭਾਜੀ ਉਹਨਾਂ ਦੇ ਵਿਚਾਰ ਸੁਣੇ ਆ, ਉਹਨਾਂ ਨੂੰ ਵਿਚਾਰ ਸੁਣ ਕੇ ਭਾਜੀ ਉਹਨਾਂ ਨੂੰ ਵੋਟ ਪਾਉਣਗੇ।